ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਬਾਈ ਹਰਵੇਲ ਦੇ ਫਾਰਮ ਤੇ ਪਹੁੰਚੇ ਆ। ਪਿੰਡ ਜੋੜ ਸਿੰਘ ਵਾਲਾ ਹੈ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈ। ਹਰੀਕੇ ਪੱਤਣ ਤੋਂ ਜਦੋਂ ਦੋਸਤੋ ਭਿੱਖੀਵਿੰਡ ਖਾਲੜਾ ਰੋਡ ਆਪਾਂ ਆਉਣੇ ਆ ਤਾਂ ਰਸਤੇ ਵਿੱਚ ਪੱਟੀ ਮੋੜ ਤੋਂ ਦੋਸਤੋ ਬੈਕ ਸਾਈਡ ਪਿੰਡ ਹੈਗਾ ਦੋਸਤੋ, ਤੇ ਉਸ ਤੋਂ ਤੁਸੀਂ ਸੈਦੋਂ ਤੇ ਸੈਦੋਂ ਤੋਂ ਤੁਸੀਂ ਜੋੜ ਸਿੰਘ ਵਾਲਾ ਪਿੰਡ ਪਹੁੰਚ ਸਕਦੇ ਹੋ। ਵੀਰ ਹਰਵੇਲ ਦਾ ਜਿਹੜਾ ਦੋਸਤੋ ਡੇਅਰੀ ਫਾਰਮ ਦੇ ਨਾਲ ਪਸ਼ੂ ਵਪਾਰ ਦਾ ਕੰਮ ਵੀ ਆ ਤੇ ਵਧੇਰੇ ਜਾਣਕਾਰੀ ਆਪਾਂ ਵੀਰ ਤੋਂ ਲੈਣੀ ਆ ਵੀ ਕੀ ਇਨਫੋਰਮੇਸ਼ਨ ਹੈਗੀ ਆ। ਦੋ ਮੱਝਾਂ ਤੁਹਾਨੂੰ ਦਿਖਾਉਣੀਆਂ, ਇੱਕ ਬੂਰੀ ਵੇਖਣ ਦੇ ਵਿੱਚ ਨਜ਼ਰ ਆਵੇਗੀ ਦੋਸਤੋ, ਇੱਕ ਹੋਰ ਮੱਝ ਆ, ਉਹਦੇ ਬਾਰੇ ਵੀ ਆਪਾਂ ਇਨਫੋਰਮੇਸ਼ਨ ਲੈਂਦੇ ਆ। ਵੀਰ ਦੇ ਕੋਲ ਚੱਲਦੇ ਆ, ਪੁੱਛਦੇ ਹਾਂ ਕੀ ਡਿਟੇਲ ਹੈਗੀ ਆ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ ਜੀ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਹੋਰ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਾਕੀ ਤੁਹਾਡਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ। ਹੋਰ ਠੀਕ ਠਾਕ ਬਾਈ?
ਠੀਕ ਠਾਕ ਵੀਰ ਜੀ ਹਰਵੇਲ ਜੀ। ਤੇ ਅੱਜ ਵੀਰ ਹਰਵੇਲ ਆਪਣੇ ਕੋਲ ਕਿੰਨੇ ਪਸ਼ੂ ਸੇਲ ਲਈ ਆਏ ਆ ਜੀ?
ਸੰਧੂ ਸਾਹਿਬ ਜੀ, ਆਪਣੇ ਕੋਲੇ ਦੋ ਮੱਝਾਂ ਨੇ ਸੇਲ।
ਹਾਂਜੀ ਹਾਂਜੀ ਹਾਂਜੀ।
ਤਾਂ ਇਹਨਾਂ ਨੂੰ ਆਪਾਂ ਯਾਨੀ ਕਿ ਜਿਹੜਾ ਸੱਤ ਸੱਤ ਕਿਲੋ ਇਹਨਾਂ ਥੱਲੇ ਦੁੱਧ ਰੈਡੀ ਆ, ਤੋਕੜਾਂ ਗੱਭਣਾਂ ਕਹਿ ਸਕਦੇ ਆ, ਪਰ ਚੈੱਕ ਪਾਸ ਨਹੀਂ ਆ, ਬਟ ਸੂਣ ਵਾਲੀਆਂ ਨੇ, ਕਨਫਰਮ ਇਹ ਚੀਜ਼ ਆ।
ਠੀਕ ਆ ਜੀ, ਠੀਕ ਠੀਕ ਆ ਜੀ, ਠੀਕ ਆ।
ਹਾਂਜੀ
ਤੇ ਇਹ ਸਾਹਮਣੇ ਪਹਿਲੇ ਨੰਬਰ ਤੇ ਜਿਹੜੀ ਵੀਰ ਬੂਰੀ ਆਪਣੇ ਕੋਲ ਹਨਾ, ਤੇ ਕਿੰਨਾ ਕੁ ਸਮਾਂ ਦੱਸਿਆ ਨੂੰ ਸੂਈ ਨੂੰ ਹੋਇਆ?
ਹਾਂਜੀ। ਇਹਨੂੰ ਸੂਈ ਨੂੰ ਕਰੀਬ ਚਾਰ ਮਹੀਨੇ ਹੋ ਗਏ ਆ।
ਹਾਂਜੀ ਹਾਂਜੀ
ਇਹਦੇ ਸਟਾਰਟਿੰਗ ਇਹਦੇ ਥੱਲੇ ਦੁੱਧ ਸਾਢੇ ਬਾਰਾਂ ਤੇਰਾਂ ਲੀਟਰ ਦੀ ਜਿਹੜੇ ਯਾਨੀ ਕਿ ਚੁਆਇਆ ਇਹਨੇ, ਤਾਂ ਕਿਸੇ ਕਾਰਨ ਚਲੋ ਉਹਨਾਂ ਨੇ ਵੇਚ ਦਿੱਤੀ, ਤਾਂ ਘਰ ਦੀਆਂ ਸੌ ਪ੍ਰੋਬਲਮਾਂ ਹੁੰਦੀਆਂ।
ਹਾਂਜੀ, ਬਿਲਕੁਲ।
ਤਾਂ ਇਸ ਟਾਈਮ ਇਹਦੇ ਥੱਲੇ ਜਿਸ ਦਿਨ ਮੈਂ ਲੈ ਕੇ ਆਇਆ ਸੀ ਉਸ ਦਿਨ ਛੇ ਕਿਲੋ ਸੀਗਾ, ਪਰਸੋਂ ਲੈ ਕੇ ਆਇਆ ਦੋ ਦਿਨ ਦੇ ਵਿੱਚ ਯਾਨੀ ਕਿ ਕਿਲੋ ਦੁੱਧ ਇਹਨੇ ਜੰਪ ਕੀਤਾ ਮੱਝ ਨੇ, ਸੱਤ ਕਿਲੋ ਦੇ ਹੁਣ ਇਹ ਚੱਲਣ ਡਈ ਆ ਤੇ ਚਾਲੀ ਦਿਨ ਇਹਨੂੰ ਬਣੀ ਨੂੰ ਹੋਏ ਆ।
ਹਾਂਜੀ, ਸੱਤ ਕਿੱਲੋ ਹਨਾ ਜੀ। ਦੋਵੇਂ ਦੋਵੇਂ ਟਾਈਮ ਮਿਲਦੀ, ਪਹਾੜੇ ਤੇ ਮਿਲਦੀ ਹੈ ਜੀ?
ਹਾਂ, ਦੋਨੇ ਟਾਈਮ ਪਹਾੜੇ ਤੇ, ਕੋਈ ਟੀਕਾ ਨਹੀਂ, ਕੁਛ ਨਹੀਂ, ਪਹਾੜੇ ਤੇ ਆਪਾਂ ਇਹਦੀ ਚੁਆਈ ਵੀ ਦਿਖਾਵਾਂਗੇ ਦੋਨਾਂ ਮੱਝਾਂ ਦੀ।
ਹਾਂ ਹਾਂ, ਠੀਕ ਆ। ਸੋ ਦੋਸਤੋ ਇਸੇ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੀ ਚੁਆਈ ਆ ਉਹ ਵੇਖਣ ਦੇ ਵਿੱਚ ਮਿਲੇਗੀ ਤੇ ਮੈਂ ਤੁਹਾਨੂੰ ਦਿਖਾਉਣਾ। ਆਹ ਵੇਖੋ, ਆਹ ਥਣ ਦੀ ਕੁਆਲਿਟੀ ਹੈਗੀ ਆ ਤੇ ਬਿਲਕੁਲ ਜਿਹੜਾ ਮੁੱਠੀ ਵਾਲਾ ਥਣ ਆ ਵੀਰਿਓ, ਤੇ ਚੈੱਕ ਕਰੋ ਇੱਕ ਵਾਰੀ ਖੋਲ ਕੇ, ਆਪਾਂ ਤੁਹਾਨੂੰ ਤੋੜ ਕੇ ਵਿਖਾਉਣੇ ਆ। ਤੇ
ਬਾਕੀ ਸੰਧੂ ਸਾਹਿਬ ਬਹੁਤ ਜ਼ਿਆਦਾ ਚਾਂਸ ਆ ਕਿ ਇਹ ਸੂਣ ਵਾਲੀ ਹੈ ਮੱਝ ਦੋਨੇ।
ਅੱਛਾ ਜੀ, ਵੈਸੇ ਗੱਭਣ ਦੀ ਕੋਈ ਇਹਦੀ ਚੈੱਕ ਪਾਸ ਦੀ ਕੋਈ ਗਾਰੰਟੀ ਦਵੋਗੇ ਜੀ?
ਹਾਂ ਨਹੀਂ ਹਾਂ ਸੰਧੂ ਸਾਹਿਬ ਜੀ, ਆਪਾਂ ਕਿਉਂਕਿ ਜੇ ਚੈੱਕ ਪਾਸ ਹੁੰਦੀ ਤਾਂ ਇਹਦਾ ਮੁੱਲ ਹੋਰ ਹੋਣਾ ਸੀਗਾ।
ਕੋਈ ਗਾਰੰਟੀ ਨਹੀਂ ਵੈਸੇ?
ਆਪਾਂ ਬਿਲਕੁਲ ਪਰ ਇਹਨਾਂ ਵਾ ਕਲੀਅਰ ਹੈ ਕਿ ਮੱਝ ਸੂਣ ਵਾਲੀ ਨਿਕਲੀ।
ਹਾਂਜੀ ਹਾਂਜੀ
ਸਰ ਜੇ ਇਹ ਚੈੱਕ ਪਾਸ ਹੁੰਦੀ ਤਾਂ ਇਹਦਾ ਰੇਟ ਫਿਰ ਹੋਰ ਹੋਣਾ ਸੀਗਾ।
ਹਾਂਜੀ
ਹਾਂ, ਹੁਣ ਆਪਾਂ ਇਹਨੂੰ ਬਿਲਕੁਲ ਆਪਣੇ ਹਿਸਾਬ ਨਾਲ ਜਿਹੜਾ ਵਾ ਇਹਦਾ ਇਹ ਆਪਾਂ ਖਾਲੀ ਕਰਕੇ ਦੇਵਾਂਗੇ।
ਠੀਕ ਆ ਜੀ।
ਹਾਂਜੀ, ਪਰ ਇਹਨਾਂ ਵਾ ਕਿ ਇਹਨੂੰ ਆਪਾਂ ਪਿੰਡੋਂ ਮੱਝ ਲਈ ਆ, ਡਾਕਟਰ ਵੀ ਆਪਣਾ ਵਾ ਜਿਹਨੇ ਇਹਨੂੰ ਦੋ ਦਿਨ ਏ ਆਈ ਕੀਤੀ ਆ।
ਹਾਂਜੀ। ਹੂੰ।
ਤਾਂ ਅੱਗੇ ਦੇਖੋ ਚਾਂਸ ਫੁੱਲ ਆ ਡਾਕਟਰ ਦੇ ਮੁਤਾਬਕ ਵੀ ਚਾਲੀ ਕੁ ਦਿਨ, ਨਹੀਂ ਚਾਲੀ ਕੁ ਦਿਨ ਏ ਆਈ ਹੋਈ ਨੂੰ।
ਤੇ ਕਿੰਨਾ ਕੁ ਸਮਾਂ ਦੱਸਿਆ ਅੱਜ ਸਹੀ? ਚਾਲੀ ਕੁ ਦਿਨ, ਚਾਲੀ ਦਿਨ ਏ ਆਈ ਹੋਈ ਨੂੰ ਜਿਹੜਾ ਦੋਸਤੋ ਸਮਾਂ ਹੋ ਗਿਆ।
ਹਾਂਜੀ
ਤੇ ਬਿਲਕੁਲ ਤੁਸੀਂ ਹਜੇ ਫਿਫਟੀ ਫਿਫਟੀ ਚਾਂਸ ਆ, ਨਿਕਲ ਵੀ ਸਕਦੀ ਹੈ ਹਰਵੇਲ ਬਾਈ ਤੇ ਨਹੀਂ ਵੀ ਨਿਕਲ ਸਕਦੀ।
ਹਾਂਜੀ ਬਿਲਕੁਲ ਨਹੀਂ ਵੀ ਨਹੀਂ। ਜੇ ਸੰਧੂ ਸਾਹਿਬ ਇਹੀ ਗੱਭਣ ਹੁੰਦੀ ਤਾਂ ਇਹਦਾ ਚਾਰ ਪੰਜ ਹਜ਼ਾਰ ਰੁਪਈਆ ਰੇਟ ਜਿਹੜਾ ਉਹ ਜ਼ਿਆਦਾ ਹੋਣਾ ਸੀਗਾ।
ਹਾਂ ਹਾਂਜੀ, ਠੀਕ ਆ।
ਤਾਂ ਆਪਾਂ ਤਾਂ ਫਿਲਹਾਲ ਆ ਉਸੇ ਮਤਲਬ ਸੰਧੂ ਸਾਹਿਬ ਜੀ ਆਪਾਂ ਇਹ ਲੈਣ ਦੇਣ ਵਾਲੀ ਜਿਹੜੀ ਗੱਲ ਆ, ਸਾਢੇ ਅਠੱਤੀ ਹਜ਼ਾਰ ਰੁਪਏ ਦੀ ਮੱਝ ਦੇਵਾਂਗੇ।
ਤੇ ਮੁੱਲ ਕਿੰਨਾ ਵੀਰ ਇਹਦਾ ਕੀਤਾ? ਹਾਂਜੀ, ਸਾਢੇ ਅਠੱਤੀ ਹਜ਼ਾਰ ਦੇ ਵਿੱਚ ਜਿਹੜੀ ਦੋਸਤੋ ਤੁਹਾਨੂੰ ਇਹ ਮੱਝ ਮਿਲ ਜੂਗੀ, ਸਾਢੇ ਅਠੱਤੀ ਹਜ਼ਾਰ ਮੁੱਲ ਆ।
ਹਾਂਜੀ, ਸੱਤ ਕਿਲੋ ਦੁੱਧ ਆ ਜੀ। ਹਾਂਜੀ,
ਤੇ ਬਾਕੀ ਤੁਸੀਂ ਵੇਖੋ ਸੱਤ ਕਿਲੋ ਦੁੱਧ ਆ ਦੋਵੇਂ ਟਾਈਮ ਜਿਹੜੀ ਮਿਲਦੀ ਆ। ਪਹਾੜੇ ਤੇ ਤੁਸੀਂ ਪਹਾੜਾ ਪਾ ਕੇ, ਵੰਡਾ ਪਾ ਕੇ ਜਿਹੜਾ ਦੋਸਤੋ ਥੱਲੇ ਬਹਿ ਕੇ ਜਿਹੜੀ ਪਸਮਾ ਸਕਦੇ ਹੋ।
ਮੈਂ ਸੰਧੂ ਸਾਹਿਬ ਜੀ ਬਹੁਤ ਕੱਦ ਵਜਨ ਕੱਦ ਚੰਗਾ ਮੱਝ ਦਾ, ਬਸ ਸੰਭਾਲ ਦੇ ਦੁੱਖੋਂ ਥੋੜ੍ਹੀ ਜਿਹੀ ਗਈ ਆ।
ਆਹ ਲਓ ਜੀ, ਠੀਕ ਹੈ ਜੀ। ਆਹ ਬੋਡੀ ਸਟਰਕਚਰ ਜੀ ਸਾਰਾ ਬਿਲਕੁਲ
ਸੰਧੂ ਸਾਹਿਬ ਕੋਈ ਅੱਸੀ ਨੱਬੇ ਲਾ ਕੇ ਵੀ ਅੱਠ ਦਸ ਕਿਲੋ ਹੀ ਦੇਣਾ ਹੁੰਦਾ, ਇਹ ਤੋਕੜੀ ਇਹਨਾਂ ਦੇਈ ਜਾਂਦੀ,
ਠੀਕ ਆ ਜੀ। ਬਾਕੀ ਅੱਗੇ ਚਲੋ ਰਹਿ ਗਈ ਅਗਲੇ ਦੀ ਕਿਸਮਤ ਆ ਜੀ।
ਉਹ ਅਗਲੇ ਦੀ ਕਿਸਮਤ ਆ ਜੀ।
ਠੀਕ ਆ। ਅੱਛਾ ਹਰਵੇਲ ਵੀਰੇ, ਅਗਲੇ ਨੰਬਰ ਤੇ ਜਿਹੜੀ ਆਪਣੇ ਕੋਲ ਇਹ ਮੱਝ ਆ ਗਈ ਹੈ, ਕੀ ਇਹਦੀ ਇਨਫੋਰਮੇਸ਼ਨ ਆ ਜੀ?
ਇਹ ਸੰਧੂ ਸਾਹਿਬ ਜੀ ਆਪਾਂ ਘਰੋਂ ਮੱਝ ਸੇਲ ਕਰ ਰਹੇ ਆ ਆਪਣੇ, ਇਹ ਆਪਣੇ ਕੋਲੇ ਹੀ ਆਪਾਂ ਪਿਛਲੇ ਤੋਂ ਪਿਛਲੀ ਵਾਰ ਲੈ ਕੇ ਆਏ, ਤੀਜੇ ਸੂਏ 'ਤੇ ਚੱਲ ਰਹੀ ਆ।
ਅੱਛਾ ਜੀ, ਠੀਕ ਆ। ਹਾਂਜੀ ਹਾਂਜੀ,
ਤਾਂ ਇਹਦੀ ਏ ਆਈ ਹੋਈ ਨੂੰ ਕਰੀਬ ਅੱਜ ਅਠਾਰਾਂ ਉੱਨੀ ਦਿਨ ਹੋ ਗਏ ਆ।
ਠੀਕ ਆ,
ਤਾਂ ਇਹ ਤਾਂ ਕਲੀਅਰ ਹੀ ਆ ਕਿ ਕਨਫਰਮ ਸੂਣ ਵਾਲੀ ਦਾ, ਇਹ ਤਾਂ ਆਪਾਂ ਹੱਥੀਂ ਕਰਾਈ ਆ। ਤੇ ਬਾਕੀ ਜਿਹੜੇ ਇਹਦੇ ਸਿੰਪਟਮਸ ਆ ਜਾਂ ਜੋ ਵੀ ਯਾਨੀ ਕਿ ਪਹਿਚਾਣ ਆ ਵੀ ਇਹ ਖੜੀ ਜਾਂ ਨਹੀਂ ਖੜੀ, ਬਹੁਤ ਜ਼ਿਆਦਾ ਚਾਂਸ ਆ, ਸੌ ਪਰਸੈਂਟ ਚਾਂਸ ਆ ਕਿ ਮੱਝ ਖੜ ਗਈ ਆ।
ਠੀਕ ਆ ਜੀ।
ਹਾਂਜੀ,
ਤੇ ਇਹਦੀ ਮਿਲਕ ਵਾਲੇ ਪਾਸਿਓਂ ਕੀ ਡਿਟੇਲ ਹੈ ਜੀ, ਕਿਵੇਂ ਦੁੱਧ?
ਇਹਦੀ ਸੰਧੂ ਸਾਹਿਬ ਜਿਹੜਾ ਸਟਾਰਟਿੰਗ ਇਹਦਾ ਮਿਲਕ ਹੁੰਦਾ ਵਾ ਚੌਦਾਂ ਸਾਢੇ ਚੌਦਾਂ ਲੀਟਰ ਹੁੰਦਾ ਵਾ, ਜਿਹੜੀ ਚੁਆਈ ਇਹ ਕਰਾਉਂਦੀ ਆ।
ਠੀਕ ਆ।
ਤਾਂ ਇਹ ਲੰਮਾ ਸਮਾਂ ਦੁੱਧ ਦਿੰਦੀ ਇਹਦੀ ਸਭ ਤੋਂ ਇਹ ਖਾਸੀਅਤ ਆ।
ਹਾਂਜੀ,
ਤੇ ਹੁਣ ਇਹਦੇ ਥੱਲੇ ਕਰੀਬ ਸਾਢੇ ਸੱਤ ਤੋਂ ਅੱਠ ਦੀ ਰੇਂਜ ਜਿਹੜਾ ਦੁੱਧ ਰੈਡੀ ਹੈ। ਇਹਦੇ ਥੱਲੇ ਦੋਨੇ ਟਾਈਮ ਪਹਾੜੇ ਤੇ ਮਿਲਦੀ ਵੰਡ ਦੀ।
ਠੀਕ ਆ ਜੀ। ਸੂਆ ਇਹਦਾ ਹੁਣ ਦੂਜਾ ਚੱਲ ਰਿਹਾ ਸੀ, ਤੀਜਾ ਚੱਲ ਰਿਹਾ ਜੀ।
ਤੀਜਾ ਤੀਜਾ ਹਾਂਜੀ, ਇਹ ਵੀ ਆਪਾਂ ਆ ਚੌਥੇ ਵਾਸਤੇ ਗੱਭਣਾ ਇਹ ਕਰਵਾਈ ਹੋਈ ਆ।
ਅੱਗੇ ਚੌਥੇ ਲਈ ਗੱਭਣ ਆ ਜੀ। ਆ ਏ ਆਈ ਕਰਵਾਈ ਹੋਈ ਆ। ਠੀਕ ਹੈ। ਕਿਹੜੇ ਬੁੱਲ ਤੋਂ ਇਹ ਕਰਵਾਈ ਹੈ ਜੀ?
ਇਹ ਆਪਾਂ ਇਹ ਏ ਬੀ ਸੀ ਤੇ ਭੀਸ਼ਮ ਤੋਂ ਕਰਾਈ ਆ।
ਅੱਛਾ, ਭੀਸ਼ਮ ਤੋਂ। ਏ ਬੀ ਸੀ ਦਾ ਜਿਹੜਾ ਦੋਸਤੋ ਬੁੱਲ, ਭੀਸ਼ਮ ਤੋਂ ਜਿਹੜੀ ਅੱਗੇ ਗੱਭਣ ਹੈਗੀ ਆ, ਪ੍ਰੈਗਨੈਂਟ ਆ। ਸੋ ਦਿਨ ਵੀਰ ਨੇ ਦੱਸਤਾ ਤੁਹਾਨੂੰ ਕਿੰਨੇ ਕੁ ਦਿਨ ਹੋ ਗਏ ਆ। ਤੇ ਆਹ ਲਓ ਜੀ, ਚੰਗੀ ਹੈਗੀ ਦੋਸਤੋ ਪਿੱਠ ਪੁੜੇ ਦੀ, ਕੱਦ ਕਾਠੀ ਵੀ ਜਿਹੜਾ ਬਹੁਤ ਵਧੀਆ ਹੈਗਾ। ਤੇ ਆਰਡਰ ਦੀ ਕੁਆਲਿਟੀ ਜਿਹੜੀ ਤੁਸੀਂ ਜ਼ਰੂਰ ਨੋਟ ਕਰ ਲਓ। ਸਾਢੇ ਸੱਤ ਤੋਂ ਅੱਠ ਕਿਲੋ ਜਿਹੜਾ ਦੁੱਧ ਬਿਲਕੁਲ ਇਸ ਟਾਈਮ ਇਸ ਦੇ ਥੱਲੇ ਹੈਗਾ ਮੌਜੂਦ। ਉਹ ਆਪਾਂ ਜਿਹੜੀ ਹੁਣ ਦੋਸਤੋ ਮਾਰਨਿੰਗ ਟਾਈਮ ਦੀ ਅੱਠ ਸਵਾ ਅੱਠ ਦੀ ਜਿਹੜੀ ਚੁਆਈ ਆ ਉਹ ਤੁਹਾਨੂੰ ਕਰਕੇ ਦਿਖਾ ਦੇਣੀ ਆ ਜਦੇ ਵੀਡੀਓ ਅਪਲੋਡ ਹੋ ਗਈ ਅੱਜ। ਤੇ ਤੁਸੀਂ ਜਿਹੜਾ ਈਵਨਿੰਗ ਟਾਈਮ ਵੀ ਬਿਲਕੁਲ ਟਾਈਮ ਟੂ ਟਾਈਮ ਚੁਆਈ ਕਰ ਸਕਦੇ ਹੋ।
ਇੱਕ ਟਾਈਮ, ਦੋ ਟਾਈਮ, ਤਿੰਨ ਟਾਈਮ ਜਿਹੜੀ ਚਵਾਈ ਹੈ ਦੋਸਤੋ, ਸਮੇਂ ਚੋਂ ਸਮਾਂ ਕੱਢ ਕੇ ਤੁਸੀਂ ਜ਼ਰੂਰ ਕਰ ਸਕਦੇ ਜੀ।
ਬਾਕੀ ਸੰਧੂ ਸਾਹਿਬ, ਇਹ ਦੋਵਾਂ ਮੱਝਾਂ ਦੀ ਇੱਕ ਖਾਸੀਅਤ ਹੈਗੀ ਆ, ਕਈ ਪਸ਼ੂ ਹੁੰਦੇ ਆ ਆਪਾਂ ਦਾਣਾ ਵੰਡ ਪਾਉਣੇ ਆ, ਉੱਪਰ ਨਹੀਂ ਆਉਂਦੇ।
ਜੀ। ਹਾਂਜੀ ਹਾਂਜੀ
ਇਸ ਮੱਝ ਦਾ ਤੇ ਆਪਾਂ ਨੂੰ ਬਿਲਕੁਲ ਪਤਾ ਵੀ ਇਹਦੇ ਵੱਲ ਆਪਾਂ ਕੋਈ ਅੱਠ ਦਸ ਦਿਨ ਚੰਗਾ ਧਿਆਨ ਦੇ ਲਈਏ ਨਾ ਤਾਂ ਸੱਜਣਾ ਦਾ ਮੁਕਾਬਲਾ ਫੇਰ ਕਰ ਜਾਂਦੀ ਆ।
ਹਾਂਜੀ, ਠੀਕ ਆ ਜੀ। ਨਹੀਂ ਫਿਰ ਵੀ ਜੀ ਹਾਂ, ਸਮਾਂ ਵੀਰ ਨੂੰ ਕਿੰਨਾ ਦੱਸਿਆ ਸਹੀ ਕਰੈਕਟ ਕਿੰਨਾ ਹੋਇਆ ਸੂਈ ਨੂੰ?
ਹਾਂਜੀ, ਸੂਈ ਨੂੰ ਇਹਨੂੰ ਕਰੀਬ ਪੰਜ ਦੇ ਲਾਗੇ ਬੰਨੇ ਹੋ ਗਏ ਆ।
ਪੰਜ ਮੰਥ ਹੋ ਗਏ।
ਹਾਂਜੀ, ਤੇ ਹੁਣ ਇਹਨੂੰ ਹੋਈ ਨੂੰ ਅੱਜ ਕਰੀਬ ਅਠਾਰਾਂ ਉੱਨੀ ਦਿਨ ਹੋ ਗਏ ਆ ਤੇ ਚੰਗੀ ਆ, ਬਹੁਤ ਹੀ ਚੰਗੀ।
ਠੀਕ ਆ, ਠੀਕ ਆ।
ਦੁੱਧ ਵੀ ਯਾਨੀ ਕਿ ਇਹਦੀ ਸਭ ਤੋਂ ਚੰਗੀ ਖਾਸੀਅਤ ਇਹ ਆ ਕਿ ਜੇ ਆਪਾਂ ਇਹਦੇ ਵੱਲ ਖਾਸ ਧਿਆਨ ਦੇ ਲਈਏ ਵੀ ਵੰਡ ਵੜੇਵਾਂ ਚੰਗਾ, ਚਲੋ ਆਪਣੇ ਤਾਂ ਓਵਰਹਾਲ ਸਾਰੇ ਪਸ਼ੂ ਦੁੱਧ ਦਿੰਦੇ ਆ ਤੇ ਇਹਨੂੰ ਤਾਂ ਜਿੰਨਾ ਜਿਹੜਾ ਹਿੱਸੇ ਆਇਆ ਮਿਲਣਾ ਵੰਡ ਹਨਾ, ਤੇ ਜੇ ਸਪੈਸ਼ਲ ਥੋੜਾ ਧਿਆਨ ਦਿੱਤਾ ਜਾਵੇ ਤਾਂ ਇੱਕ ਸੱਜਣਾ ਨੂੰ ਮਾਤ ਪਾਉਂਦੀ ਹੈ।
ਹੂੰ ਹਾਂਜੀ ਹਾਂਜੀ, ਬਿਲਕੁਲ ਠੀਕ ਆ। ਤੇ ਮੁੱਲ ਇਹਦਾ ਵੀਰ ਕਿੰਨੀ ਡਿਮਾਂਡ ਕਿੰਨੀ ਕੀਤੀ ਹੈ?
ਹਾਂਜੀ, ਸੰਧੂ ਸਾਹਿਬ ਜੀ ਦਾ ਚੁਤਾਲੀ ਹਜ਼ਾਰ ਰੁਪਈਆ ਲੈਣ ਦੇਣ ਵਾਲਾ।
ਚੁਤਾਲੀ ਹਜ਼ਾਰ ਹੈ ਨਾ।
ਬਾਕੀ ਗੱਬਣ ਵੀ ਸੌ ਪਰਸੈਂਟ ਨਿਕਲੂਗੀ ਕਿਉਂਕਿ
ਤੇ ਖੂਬਸੂਰਤ ਬਹੁਤ ਵਧੀਆ ਦੋਸਤੋ, ਪ੍ਰੋਪਰ ਵਧੀਆ ਹੈਗਾ, ਬਾਡੀ ਸਟਰਕਚਰ ਵੇਖੋ।
ਆਪਾਂ ਚਵਾਈ ਕਰਾਉਂਦੇ
ਬਾਕੀ ਆਪਾਂ ਚਵਾਈ ਜਿਹੜੀ ਸਟਾਰਟ ਕਰਨੀ ਆ ਤੇ ਪਹਾੜਾ ਵੰਡਾ ਬਿਲਕੁਲ ਪਾ ਕੇ ਤੁਹਾਨੂੰ ਬਿਲਕੁਲ ਆਪਾਂ ਵਿਖਾਵਾਂਗੇ।
ਆਪਾਂ। ਚਲੋ ਪਹਿਲਾਂ ਬੂਰੀ ਚੋਂਦੇ ਹਾਂ,
ਆਹ ਲਓ ਜੀ, ਸੋ ਦੋਸਤੋ
ਅਗਲੀਆਂ ਲੱਤਾਂ ਨੂੰ ਥੋੜਾ ਜ਼ੋਰ ਪਾ ਲੈਣਾ ਹੁੰਦਾ।
ਠੀਕ ਆ ਜੀ, ਆਹ ਲਓ ਜੀ, ਬਿਲਕੁਲ ਇਸੇ ਤਰ੍ਹਾਂ ਪਹਾੜਾ ਵੰਡਾ ਦੋਸਤੋ ਪਾ ਕੇ ਜਦੋਂ ਤੁਸੀਂ ਵਿਖਾਉਣ ਦਾ ਮਕਸਦ ਇਹੋ ਹੀ ਹੈ ਵੀ ਦੋਸਤੋ ਜਦੋਂ ਤੁਸੀਂ ਘਰੇ ਲੈ ਕੇ ਜਾਓ ਤਾਂ ਕੋਈ ਔਖਿਆਈ ਨਹੀਂ ਆਉਂਦੀ, ਕਿਸੇ ਤਰ੍ਹਾਂ ਦਾ ਕੋਈ ਟੀਕਾ ਲੈ ਕੇ ਪਸ਼ੂ ਨਹੀਂ ਮਿਲਦਾ ਹੋਵੇਗਾ। ਹਾਂ ਬਾਈ ਹਰਵੇਲ, ਤੇ ਬਿਲਕੁਲ ਪਹਾੜੇ ਵੰਡੇ ਤੇ ਦੋਵੇਂ ਟਾਈਮ ਹਨਾ।
ਨਾ ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ, ਦੋਵੇਂ ਟਾਈਮ। ਸੰਧੂ ਸਾਹਿਬ ਖਾਸੀਅਤ ਮੈਂ ਇੱਕ ਬੇਨਤੀ ਕਰਦਾ ਜਿੰਨੇ ਵੀ ਯਾਨੀ ਕਿ ਆਡੀਅੰਸ ਜਾਂ ਜੋ ਵੀ ਆਪਾਂ ਨੂੰ ਦੇਖ ਰਹੇ ਨੇ ਭੈਣ ਭਰਾ, ਬੇਨਤੀ ਹੈ ਕਿ ਦੋ ਟਾਈਮ ਆ ਕੇ ਚਵਾਈ ਕਰਕੇ ਲੈ ਕੇ ਜਾਇਆ ਕਰੋ।
ਹਾਂਜੀ ਹਾਂਜੀ ਹਾਂਜੀ,
ਐ ਕੀ ਹੁੰਦਾ, ਤੋਕੜ ਪਸ਼ੂ ਜਿਹੜਾ ਹੁੰਦਾ ਵਾ, ਕਈ ਵਾਰ ਸੱਜਰ ਪਸ਼ੂ ਵੀ ਜਾ ਕੇ ਘਰੇ ਇੱਕ ਦੋ ਦਿਨ ਖਰਾਬ ਕਰਦਾ, ਤਾਂ ਇਸ ਚੀਜ਼ ਦਾ ਫਿਰ ਵਾਰ-ਵਾਰ ਭਾਜੀ ਇੱਦਾਂ ਹੋ ਗਿਆ, ਭਾਜੀ ਉੱਦਾਂ ਹੋਇਆ।
ਬਿਲਕੁਲ ਜੀ, ਹਾਂਜੀ
ਇਹ ਜਿਹੜੇ ਪਸ਼ੂ ਹੁੰਦੇ ਆ, ਅਸੀਂ ਵੀ ਲੈ ਕੇ ਆਏ, ਜਿਸ ਦਿਨ ਇਹਨੂੰ ਮੈਂ ਲੈ ਕੇ ਆਇਆ ਸੀਗਾ, ਇਹਨੇ ਇੱਕ ਦੋ ਦਿਨ ਮੈਨੂੰ ਵੀ ਯਾਨੀ ਕਿ ਟਾਈਮ ਟੂ ਟਾਈਮ ਖਰਾਬ ਕੀਤਾ, ਤਾਂ ਤੀਜੇ ਦਿਨ ਨੂੰ ਆਪਣੇ ਆਪ ਪਸ਼ੂ ਜਿਹੜਾ ਉਹ ਸੈੱਟ ਹੋ ਗਿਆ ਜੀ, ਲਾ ਜਾਂਦਾ।
ਹਾਂ ਠੀਕ ਆ ਜੀ। ਇੱਕ ਜੀ ਲਾ ਜਾਂਦਾ ਪਸ਼ੂ ਬੰਦਿਆਂ ਦੇ ਵਿੱਚ ਇਹਨਾਂ ਨੂੰ ਆਦਤ ਗੇਜ ਪੈ ਜਾਂਦੀ ਵੀ ਮੈਂ ਹਾਂ।
ਹਾਂ ਬਿਲਕੁਲ ਜੀ।
ਤੇ ਆਹ ਲਓ ਦੋਸਤੋ,
ਲੈ ਬਾਲਟੀ
ਬਾਕੀ ਆ ਦੋ ਐਨੀਮਲ ਨੇ ਵੀਰ ਦੇ ਕੋਲ ਅੱਜ ਜਿਹੜੀਆਂ ਦੋਸਤੋ ਤੋਕੜਾਂ।
ਆ ਦੇਖੋ ਸੰਧੂ ਸਾਹਿਬ, ਘੱਟ ਬਸ ਇਹਦੀ ਪਸਮਾ ਦਾ ਟਾਈਮ ਸਾਰਾ ਤੀਹ ਸੈਕਿੰਡ, ਮਿੰਟ ਵੀ ਨਹੀਂ ਲੱਗਦਾ।
ਬਿਲਕੁਲ ਬਿਲਕੁਲ। ਤੇ ਜਿਹੜਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ ਪਸਮਾ ਜਿਹੜਾ ਹੋ ਗਿਆ। ਹੁਣ ਆਪਾਂ ਚਵਾਈ ਜਿਹੜੀ ਆਪਾਂ ਤੁਹਾਨੂੰ ਸਟਾਰਟ ਕਰਕੇ ਦਿਖਾ ਦੇਣੀ ਆ। ਤੇ ਅਗਲੇ ਥਣਾਂ ਦੀ ਜਿਹੜੀ ਚਵਾਈ ਤੁਸੀਂ ਵੇਖੋ ਇੱਕ ਵਾਰੀ।
ਜਵਾਬ ਵੀ ਬਹੁਤ ਵਧੀਆ ਹੈ।
ਖਾਸ ਤੌਰ ਤੇ ਬੂਰੀਆਂ ਮੱਝਾਂ ਕੁਝ ਦਿਨਾਂ ਤੋਂ ਵੀਰ ਜਿਹੜੀ ਕਾਫੀ ਫੋਨ ਆ ਰਹੇ ਸੀਗੇ। ਬਾਕੀ ਤੋਕੜ ਤੇ ਅੱਗੇ ਗੱਭਣ ਦੀ ਜਿਹੜੀ ਆ ਦੋਸਤੋ ਤੁਹਾਡੀ ਕਿਸਮਤ ਆ, ਫਿਫਟੀ ਫਿਫਟੀ ਪਰਸੈਂਟ ਮੈਂ ਪਹਿਲਾਂ ਹੀ ਕਹਿ ਤਾ ਸੀਗਾ। ਤੇ ਕਿਉਂਕਿ ਵੀਰ ਨੂੰ ਅੱਗੇ ਜਿਹੜਾ ਫੋਰਟੀ ਡੇਜ਼ ਚਾਲੀ ਦਿਨਾਂ ਦਾ ਅੱਗੇ ਕਹਿ ਕੇ ਘਰ ਵਾਲਿਆਂ ਨੇ ਸੇਲ ਕੀਤੀ ਆ। ਤੇ ਬਟ ਜਿਹੜੀ ਦੂਜੀ ਮੱਝ ਹੈਗੀ ਉਹ ਵੀਰ ਉਹਨਾਂ ਦੇ ਘਰ ਦੀ ਆ, ਉੱਨੀ ਵੀਹ ਦਿਨ ਦਾ ਜਿਹੜਾ ਉਹਨੂੰ ਏ ਆਈ ਹੋਈ ਨੂੰ ਜਿਹੜਾ ਸਮਾਂ ਹੋ ਗਿਆ ਸੀਗਾ। ਤੇ ਉਹ ਵੀ ਵੀਰ ਹੋਣੀ ਕਹਿੰਦਾ ਵੀ ਕਦੇ ਪਸ਼ੂ ਫੇਰ ਨਹੀਂ ਖਾਂਦਾ ਗਾ ਘਰ ਦਾ ਜਿਹੜਾ ਉਹਨਾਂ ਦਾ ਹੈਗਾ। ਤੇ ਉਹ ਤੁਸੀਂ ਆਪਦੇ ਹਿਸਾਬ, ਆਪਦੇ ਸੋਚ ਸਮਝ ਦੇ ਹਿਸਾਬ ਨਾਲ ਲੈ ਕੇ ਜਾ ਸਕਦੇ ਹੋ। ਖਾਸ ਤੌਰ 'ਤੇ ਬੂਰੀ ਹੈਗੀ ਦੋਸਤੋ, ਤੇ ਸੱਤ ਕੁ ਸਾਢੇ ਕੁ ਛੇ ਲੀਟਰ ਹੈ ਨਾ ਵੀਰੇ ਦੁੱਧ ਹੈਗਾ ਇਹਦਾ।
ਹਾਂ ਬਿਲਕੁਲ ਸੰਧੂ ਸਾਹਿਬ, ਆਪਾਂ ਦੋਨਾਂ ਦਾ ਕਰੀਬ ਸੱਤ ਸੱਤ ਲੀਟਰ ਜਿਹੜਾ ਦੁੱਧ ਕਵਾਂਗੇ, ਹੋ ਸਕਦਾ ਬਾਹਰ ਵੀ ਹੋਵੇ।
ਠੀਕ ਆ ਜੀ। ਆਓ ਇੱਕ ਵਾਰੀ ਦੋਸਤੋ, ਜਦੋਂ ਤੱਕ ਤੁਸੀਂ ਮੇਰਾ ਕੰਮ ਜਿਹੜਾ ਦੋਸਤੋ ਤੁਹਾਨੂੰ ਪਤਾ ਹੈਗਾ ਵੀ ਪਸ਼ੂ ਆ ਉਹ ਕਿਸੇ ਫਾਰਮ ਤੋਂ ਆ, ਕਿਸੇ ਵਪਾਰੀ ਵੀਰ ਤੋਂ ਤੁਹਾਡੇ ਸਾਹਮਣੇ ਲੈ ਕੇ ਆਉਣ ਦਾ ਹੁੰਦਾ। ਉਸ ਤੋਂ ਬਾਅਦ ਜਿਹੜੀ ਗਰੰਟੀ ਆ ਚਾਹੇ ਤਸੱਲੀ ਆ ਉਹ ਤੁਸੀਂ ਆਪਣੇ ਹੱਥਾਂ ਨਾਲ ਤੁਸੀਂ ਆਪ ਕਰਨੀ ਹੁੰਦੀ ਆ, ਉਹ ਤੁਸੀਂ ਜ਼ਰੂਰ ਕਰ ਸਕਦੇ ਹੋ ਘਰੇ ਪਹੁੰਚ ਕੇ ਕਰਕੇ। ਅਤੇ ਆਹ ਜਿਹੜਾ ਦੋਸਤੋ ਬਿਲਕੁਲ ਲਾਈਵ ਚਾਹੇ ਵੀਡੀਓ ਰਿਕਾਰਡਿੰਗ ਦੇ ਵਿੱਚ ਆਪਾਂ ਜਿਹੜੀ ਚੁਆਈ ਤੁਹਾਨੂੰ ਵਿਖਾ ਦਿੰਦੇ ਹਾਂ। ਤੁਸੀਂ ਬੇਸ਼ੱਕ ਔਨਲਾਈਨ ਸੌਦਾ ਵੀ ਕਰਨਾ, ਦੂਰੋਂ ਨੇੜਿਓਂ ਸਮਾਂ ਨਹੀਂ ਹੈਗਾ ਕਿਉਂਕਿ ਸਮਾਂ ਸਾਰਿਆਂ ਦੇ ਕੋਲ ਓਨਾ ਕੁ ਹੁੰਦਾ। ਅਤੇ ਜਿਹੜੇ ਵੀਰ ਨਹੀਂ ਪਹੁੰਚ ਸਕਦੇ, ਚੀਜ਼ ਪਸੰਦ ਲੱਗਦੀ ਹੋਵੇ ਤਾਂ ਤੁਸੀਂ ਜਿਹੜੀ ਲਾਈ ਔਨਲਾਈਨ ਚੀਜ਼ ਵੀ ਮੰਗਵਾ ਸਕਦੇ ਹੋ। ਆਹ ਜਿਹੜੇ ਮਗਰਲੇ ਥਣਾਂ ਦੀ ਚੁਆਈ ਹੈ ਦੋਸਤੋ, ਉਹ ਵੀ ਬੇਸ਼ੱਕ ਤੁਸੀਂ ਬਿਲਕੁਲ ਧਿਆਨ ਨਾਲ ਦੇਖ ਲਓ। ਆਹ ਲਓ ਜੀ, ਅਤੇ ਸਾਫ਼ ਚੁਆਈ ਆ ਜਿੱਥੋਂ ਤੱਕ ਲੱਗਦਾ ਪਿਆ। ਬਾਕੀ ਤੁਸੀਂ ਇੱਕ ਵਾਰੀ।
ਬਹੁਤ ਹੀ ਵਧੀਆ ਚੋਈ, ਥੋੜੀ ਸੰਧੂ ਸਾਹਿਬ ਬੂਰੇ ਬੱਚੇ ਲੈਣ ਦੇ ਪ੍ਰਪੋਜ਼ਲ ਦੇ ਵਿੱਚ ਬਹੁਤ ਵਧੀਆ ਮੱਝ ਆ, ਬਾਕੀ ਦੁੱਧ ਦੀ ਚੁਆਈ ਚੰਗੀ ਹੈ ਜੀ।
ਠੀਕ ਹੈ ਜੀ, ਚੁਆਈ ਜਿਹੜੀ ਆ ਦੋਸਤੋ ਬਿਲਕੁਲ ਕੰਪਲੀਟ ਹੋ ਚੁੱਕੀ। ਅਤੇ ਹਾਂਜੀ, ਮਿਣਤੀ ਜਿਹੜੀ ਹੈਗੀ ਦੋਸਤੋ ਲੀਟਰ ਆਪਾਂ ਮਾਰ ਕੇ ਤੁਹਾਨੂੰ ਬਿਲਕੁਲ ਤੁਹਾਡੇ ਸਾਹਮਣੇ ਕਰ ਦੇਣੀ ਆ।
ਹਾਂ ਲਓ ਜੀ, ਆਪਾਂ ਦੁੱਧ ਮਿਣ ਲੈਂਦੇ ਹਾਂ।
ਆਹ ਲਓ ਜੀ, ਆਹ ਲਓ ਜੀ,
ਦੋ।
ਤਿੰਨ, ਚਾਰ, ਮਤਲਬ ਸਾਢੇ ਚਾਰ ਆ। ਚਲੋ ਥੋੜ੍ਹਾ ਬਹੁਤਾ ਟਾਈਮ ਦਾ ਹੁੰਦਾ, ਪਰ ਇਹ ਆ ਕਿ ਤੁਹਾਨੂੰ ਆਪਾਂ ਸੱਤ ਲੀਟਰ ਕਹਿ ਕੇ ਦੇਵਾਂਗੇ ਦੋਨਾਂ ਟਾਈਮਾਂ ਦਾ।
ਹਾਂਜੀ, ਸਮਾਂ। ਹਾਂਜੀ, ਠੀਕ ਆ ਜੀ, ਠੀਕ ਆ। ਮਾਰਨਿੰਗ ਟਾਈਮ ਜਿਹੜਾ ਦੋਸਤੋ ਸਮਾਂ ਥੋੜ੍ਹਾ ਜਿਹਾ ਅਪ ਹੋ ਜਾਂਦਾ, ਜਦੋਂ ਕਿਤੇ ਆਪਾਂ ਵਿਜ਼ਿਟ ਕਰਦੇ ਹਾਂ, ਕੋਈ ਘੰਟਾ ਡੇਢ ਘੰਟੇ ਦਾ ਫਰਕ ਪੈ ਜਾਂਦਾ। ਉਹ ਤੁਸੀਂ ਜਿਹੜਾ
ਬਾਕੀ ਤੁਹਾਨੂੰ ਹੋ ਸਕਦਾ ਅੱਠ ਵੀ ਹੋਵੇ, ਪਰ ਆਪਾਂ ਸੱਤ ਹੀ ਦੇਵਾਂਗੇ।
ਠੀਕ ਆ ਜੀ, ਬਾਕੀ ਤੁਸੀਂ ਸੱਤ ਮੰਨ ਕੇ ਵੀਰ ਕਹਿੰਦਾ ਵੀ ਲੈ ਕੇ ਜਾ ਸਕਦੇ ਹੋ। ਤੇ ਇਸ ਤੋਂ ਬਾਅਦ ਦੋਸਤੋ ਜਿਹੜੀ ਦੂਜੇ ਨੰਬਰ 'ਤੇ ਆਪਾਂ ਤੁਹਾਨੂੰ ਜਿਹੜੀ ਵੀਰ ਉਹਨਾਂ ਦੇ ਘਰ ਦੀ ਮੱਝ ਆ, ਅੱਗੇ ਚੌਥੇ ਸੂਬੇ ਲਈ ਜਿਹੜੀ ਗੱਭਣ ਆ, ਤੇ ਉਹ ਵੀ ਤੁਹਾਨੂੰ ਆਪਾਂ ਜਿਹੜੀ ਬਿਲਕੁਲ ਵੀਡੀਓ ਦੇ ਵਿੱਚ ਚੈੱਕ ਪਾਸ ਇੱਕ ਵਾਰੀ ਕਰ ਕਰਵਾ ਦੇਣੀ ਹੈ ਚਾਰੇ ਥਣਾਂ ਦੀ। ਉਸ ਤੋਂ ਬਾਅਦ ਡਿਸੀਜਨ ਤੁਹਾਡਾ, ਇੱਕ ਵਾਰੀ ਤੁਸੀਂ ਆਓ ਘਰ ਵਿਜ਼ਿਟ ਕਰਕੇ ਤਸੱਲੀ ਆਪ ਦੇ ਹੱਥੀਂ ਵੀ ਆਪ ਜ਼ਰੂਰ ਕਰ ਲਿਓ। ਠੀਕ ਆ ਜੀ। ਸੋ ਦੋਸਤੋ ਬਿਲਕੁਲ ਉਸੇ ਤਰ੍ਹਾਂ ਪਹਾੜਾ ਵੰਡਾ ਪਾ ਕੇ ਤੁਸੀਂ ਇਸੇ ਤਰ੍ਹਾਂ ਜਿਹੜੀ ਚਵਾਈ ਕਰ ਸਕਦੇ ਹੋ ਬਈ।
ਬਾਲ ਮੰਦਰ
ਤੇ
ਹਰਮੰਦਰ
ਆਹ ਲਓ ਜੀ। ਬਾਕੀ ਰੇਟ ਜਿਹੜਾ ਦੋਸਤੋ ਬਿਲਕੁਲ ਅੱਧੋ ਅੱਧ ਦਾ ਫਰਕ ਆ, ਕਿਉਂਕਿ ਜੇਕਰ ਅੱਸੀ ਪਚਾਸੀ ਹਜ਼ਾਰ ਜਾਂ ਸੱਤਰ ਪਝੱਤਰ ਹਜ਼ਾਰ ਲਾ ਕੇ ਵੀ ਕਿਤੇ ਨਾ ਕਿਤੇ ਪਸ਼ੂ ਅੱਠ ਨੌ ਦਸ ਲੀਟਰ ਹੀ ਆਪਾਂ ਨੂੰ ਚੋਣ ਨੂੰ ਕਈ ਵਾਰ ਮਿਲ ਜਾਂਦਾ, ਪਰ ਉਹਦੇ ਲਈ ਜਿਹੜਾ ਦੋਸਤੋ ਇਹ ਬੈਨੀਫਿਟ ਹੈਗਾ।
ਉਹ ਦੁੱਧ ਪਾ ਲਾ ਜੀ।
ਅੱਗੇ ਜਿਹੜੀਆਂ ਤੋਕੜਾਂ ਦੇ ਨਾਲ ਕਿਤੇ ਨਾ ਕਿਤੇ ਗੱਭਣ ਦੇ ਜਿਹੜੇ ਅੱਗੇ ਦੋਸਤੋ ਇਹ ਆਈਆਂ ਹੋਈਆਂ ਨੇ, ਉਹ ਅੱਗੇ ਕਿਸਮਤ ਆ ਦੋਸਤੋ, ਕਿਉਂਕਿ ਫਿਫਟੀ ਫਿਫਟੀ ਪਰਸੈਂਟ ਚਾਂਸ ਹੁੰਦੇ ਆ, ਅਤੇ ਜੇ ਜਿੰਨੇ ਚਿਰ ਚੈੱਕ ਪਾਸ ਨਹੀਂ ਹੁੰਦੀ। ਆ ਲਓ
ਬਾਕੀ ਤੁਹਾਨੂੰ ਬਹੁਤ ਚਾਂਸ ਆ ਗਏ ਮੱਝਾਂ।
ਹਾਂਜੀ, ਆ ਜਿਹੜੇ ਤੁਹਾਡੇ ਵੀਰ ਜੀ ਇਹ ਤਾਂ ਘਰ ਦੀ ਆ ਮੱਝ।
ਹਾਂ ਹਾਂ ਬਿਲਕੁਲ।
ਅਤੇ
ਸੰਧੂ ਮੱਝ ਨੇ ਜਿਸ ਤਰ੍ਹਾਂ ਇੱਕ ਏ ਆਈ ਤੋਂ ਬਾਅਦ ਆ ਜਿਹੜੇ ਲੱਛਣ ਹੁੰਦੇ ਡੋਕਿਆਂ ਦੇ ਜਾਂ ਜਿਸ ਤਰ੍ਹਾਂ ਵੀ ਜੋ ਵੀ ਆ, ਤੇ ਕਦੇ ਫੇਰ ਨਹੀਂ ਖਾਂਦੀ ਹੈ।
ਠੀਕ ਆ ਜੀ, ਠੀਕ ਆ,
ਹਾਂਜੀ ਠੀਕ ਹੈ, ਤੁਹਾਨੂੰ ਆਪਾਂ ਸਮਝੀ ਨਾ।
ਓਕੇ ਜੀ, ਓਕੇ, ਕਰੀਏ ਸਟਾਰਟ ਜੀ। ਸੋ ਅਗਲੇ ਥਣਾਂ ਦੀ ਜਿਹੜੀ ਚਵਾਈ ਆ ਦੋਸਤੋ ਉਹ ਆਪਦੀ ਨਿਗਾਹ ਦੇ ਵਿੱਚੋਂ ਕੱਢ ਲਓ। ਆ ਲਓ, ਠੀਕ ਆ ਜੀ। ਸੋ ਜਿਹੜੇ ਕੰਟੈਕਟ ਨੰਬਰ ਨੇ ਦੋਸਤੋ ਲਗਾਤਾਰ ਜਿਹੜੇ ਸਕਰੀਨ ਦੇ ਥੱਲੇ ਚੱਲਦੇ ਹੁੰਦੇ ਆ, ਅਤੇ ਉਹਨਾਂ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਜੀ। ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ ਵੀਰ ਦੇ ਸੰਪਰਕ ਨੰਬਰ ਨੇ, ਅਤੇ ਨੰਬਰਾਂ 'ਤੇ ਤੁਸੀਂ ਕਾਲ ਕਰਕੇ ਜਿਹੜੀਆਂ ਦੋਨਾਂ ਮੱਝਾਂ ਦੀ ਡਿਟੇਲ ਤਾਂ ਮੈਂ ਤੁਹਾਨੂੰ ਜਿਹੜੀ ਦੋਸਤੋ ਵੀਡੀਓ ਦੇ ਵਿੱਚ ਦੱਸਤੀ ਆ, ਬਟ ਰੇਟ ਬਾਰੇ ਜਾਂ ਸੌਦੇ ਬਾਰੇ ਤੁਸੀਂ ਵਿਸ਼ੇਸ਼ ਤੌਰ 'ਤੇ ਜਿਹੜੀ ਗੱਲਬਾਤ ਬਾਈ ਹੋਰਾਂ ਦੇ ਨਾਲ ਕਰ ਸਕਦੇ ਜੀ।
ਬਾਕੀ ਆਪਣੇ ਹਿਸਾਬ ਨਾਲ ਵੀ ਕੋਈ ਵੀਰ ਬੇਧੜਕ ਆਪਦੇ ਹਿਸਾਬ ਨਾਲ ਵੀ ਤੁਸੀਂ ਜਿੱਥੋਂ ਤੱਕ ਤੁਹਾਨੂੰ ਪੁੱਗਦਾ ਹੋਵੇ, ਪੜਤਾ ਹੋਵੇ ਤੁਹਾਡਾ, ਤੁਸੀਂ ਆਪਦੇ ਹਿਸਾਬ ਨਾਲ ਵੀ ਆਪਣਾ ਰੇਟ ਜਿਹੜਾ ਬਾਈ ਹੋਰਾਂ ਦੇ ਬਿਲਕੁਲ ਅੱਗੇ ਰੱਖ ਸਕਦੇ ਹੋ। ਉਹਨਾਂ ਨੂੰ ਪੁੱਗੇਗਾ ਜਿਹੜਾ ਦੋਸਤੋ ਸੌਦਾ ਜਿਹੜਾ ਤੁਹਾਡੇ ਨਾਲ ਕਰ ਲੈਣਗੇ। ਤੇ ਪੰਜ ਕੁ ਮਹੀਨੇ ਦਾ ਵੀਰ ਇਹਨੂੰ ਸਮਾਂ ਹੋ ਗਿਆ ਤੇ ਤਕਰੀਬਨ ਅਜੇ ਚਵਾਈ ਅੱਗੇ ਕਰਵਾਊਗੀ ਫਿਰ, ਹੈ ਨਾ?
ਹਾਂ ਬਿਲਕੁਲ ਸੰਧੂ ਸਾਹਿਬ, ਇਹ ਇਹਨੂੰ ਭਾਵੇਂ ਜਿੰਨਾ ਇਹ ਵੈਸੇ ਹੀ ਦੋ ਤਿੰਨ ਮਹੀਨੇ ਕਰੀਬ ਤਿੰਨ ਚਾਰ ਮਹੀਨੇ ਖਿੱਚ ਕੇ ਲੈ ਜਾਂਦੀ ਬਣਨ ਤੋਂ ਬਾਅਦ, ਤੇ ਪਰ ਦੁੱਧ ਲੰਮਾ ਸਮਾਂ ਦਿੰਦੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਫਿਰ ਇਹਦੇ ਵਿੱਚ ਇਹ ਹੈ ਕਿ ਜਿੰਨੀ ਜਿੰਨੀ ਵੀ ਇਹਦੇ ਤੇ ਸੇਵਾ ਕਰ ਲਓ, ਇਹ ਨਹੀਂ ਕਿ ਆਪਾਂ ਖਵਾਇਆ ਤੇ ਆਪਾਂ ਨੂੰ ਦੱਸੂਗੀ ਨਹੀਂ।
ਹਾਂਜੀ,
ਜਿੰਨਾ ਆਪਾਂ ਖਵਾਵਾਂਗੇ ਇਹ ਦਿਨ ਤੋਂ ਦਿਨ ਦੱਸੂਗੀ ਕਿ ਮੈਂ ਮੈਨੂੰ ਕੱਲ੍ਹ ਵੰਡ ਵਧੇਰੇ ਪਿਆ ਵਾ ਜਾਂ ਮੇਰੇ
ਹਾਂ ਹਾਂ, ਬਲਕਿ ਮੋੜ ਕੇ ਫਿਰ ਇਹਨੇ ਦੇਣਾ ਵੀ ਹੈਗਾ ਉਹਨਾਂ।
ਆਂਦੇ ਨਾ।
ਹਾਂ
ਕਈ ਪਸ਼ੂ ਹੁੰਦੇ ਜਿੰਨਾ ਮਰਜ਼ੀ ਖਵਾਈ ਜਾਓ ਉਹ ਦੁੱਧ ਤੇ ਨਹੀਂ ਆਉਂਦੇ।
ਬਿਲਕੁਲ ਬਿਲਕੁਲ ਬਿਲਕੁਲ। ਤੇ ਚਵਾਈ ਜਿਹੜੀ ਆਲਮੋਸਟ ਜਿਹੜੀ ਕੰਪਲੀਟ ਹੋ ਗਈ ਹੈ ਜੀ।
ਸੰਧੂ ਸਾਹਿਬ ਦੋ
ਤੇ ਹੁਣ ਆਪਾਂ ਤੁਹਾਨੂੰ ਜਿਹੜਾ ਲੀਟਰ ਮਾਰ ਕੇ ਵਿਖਾ ਦਿੰਦੇ ਇੱਕ।
ਸੰਧੂ ਸਾਹਿਬ ਦੋਨਾਂ ਥੱਲੇ ਸੱਤ ਸੱਤ ਲੀਟਰ ਦੁੱਧ ਜਿਹੜਾ ਆਪਾਂ ਕਹਿ ਕੇ ਦੇਵਾਂਗੇ, ਤੇ ਹੈ ਵੱਧ ਦੋਨਾਂ ਥੱਲੇ, ਪਰ ਆਪਾਂ ਸੱਤ ਸੱਤ ਲੀਟਰ ਜਿਹੜਾ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਬਾਕੀ ਤਸੱਲੀ ਕਰ ਲਿਓ ਦੋਸਤੋ, ਮੇਰੇ ਕਹਿਣ ਤੇ ਜਾਂ ਕਿਸੇ ਪਸ਼ੂ ਪਾਲਕ ਵੀਰ ਦੇ ਕਹਿਣ ਤੇ, ਵਪਾਰੀ ਤੇ ਨਾ ਤੁਸੀਂ ਰਹੋ, ਕਿਉਂਕਿ ਤੁ ਜਿੰਨਾ ਚਿਰ ਜਿੰਨਾ ਚਿਰ ਤੁਸੀਂ ਆਪ ਨਹੀਂ ਤਸੱਲੀ ਕਰਦੇ ਉਨਾ ਚਿਰ ਤੱਕ ਕਲੀਅਰ ਨਹੀਂ ਹੁੰਦਾ ਗਾ।
ਹਾਂ, ਬਾਕੀ ਦੋ ਟਾਈਮ ਤਿੰਨ ਟਾਈਮ ਆ ਕੇ ਚੁਆਈ ਕਰ ਸਕਦਾ।
ਤਸੱਲੀ ਤੁਸੀਂ, ਪੈਸੇ ਤੁਸੀਂ ਖਰਚ ਕਰਨੇ ਆ, ਤਸੱਲੀ ਤੁਹਾਡੀ ਆ। ਆ ਲਓ ਜੀ,
ਠੀਕ ਹੈ ਜੀ,
ਠੀਕ।
ਲੈ ਜਾ ਕਾਕਾ ਦੁੱਧ
ਸੋ ਦੋਸਤੋ ਇਹ ਸਨ ਵੀਰ ਹਰਵੇਲ ਜੀ, ਦੋ ਐਨੀਮਲ ਤੁਹਾਨੂੰ ਅੱਜ ਵਿਖਾਏ ਆ ਦੋਸਤੋ, ਤੋਕੜ ਤੇ ਗੱਭਣ ਅੱਗੇ ਜਿਹੜੀਆਂ ਦੋਸਤੋ ਇਹ ਆਈਆਂ ਹੋਈਆਂ ਨੇ।
ਗੱਬਣ ਵਾਲੇ ਨਾਲ। ਹਾਂਜੀ,
ਤੇ ਵੀਰ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਜੇ। ਤੇ ਤੇ ਕੰਟੈਕਟ ਨੰਬਰ ਬਾਈ ਹਰਵੇਲ ਇੱਕ ਤਾਂ ਮੈਂ ਦੱਸਤਾ ਸੀ, ਕੁਛ ਹੋਰ ਵੀ ਹੈਗਾ ਵੀ ਤੁਸੀਂ ਦੱਸ ਦਿਓ ਜੀ।
ਕੰਟੈਕਟ ਨੰਬਰ ਦੇ ਦਿੰਦੇ ਆਪਾਂ। ਹਾਂਜੀ, ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ double nine zero six three eight two zero two five.
ਠੀਕ ਹੈ ਜੀ, ਹੋਰ ਕੁਛ ਕਹਿਣਾ ਚਾਹੁੰਦੇ ਹੋ ਜੀ?
ਬਸ ਬਸ, thank you.
ਠੀਕ ਆ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।